ਸਤਿ ਸ਼੍ਰੀ ਅਕਾਲ ਜੀ, Study Time ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ Punjabi Vyakaran ਦਾ ਪੰਜਵਾਂ ਟੌਪਿਕ ਕਿਰਿਆ ਵਿਸ਼ੇਸ਼ਣ ਬਾਰੇ ਪੜਾਂਗੇ। ਜੋ ਸ਼ਬਦ ਬੋਧ ਆ, ਉਹਨੂੰ 8 ਵਰਗਾਂ ਦੇ ਵਿੱਚ ਵੰਡਿਆ ਹੋਇਆ। ਪਹਿਲਾ ਹੈਗਾ ਨਾਮ, ਦੂਸਰਾ ਪੜਨਾਮ, ਤੀਸਰਾ ਵਿਸ਼ੇਸ਼ਣ, ਚੌਥਾ ਹੈਗਾ ਕਿਰਿਆ ਤੇ ਪੰਜਵਾਂ ਹੈਗਾ ਜੀ ਕਿਰਿਆ ਵਿਸ਼ੇਸ਼ਣ। ਅੱਜ ਆਪਾਂ ਕਿਰਿਆ ਵਿਸ਼ੇਸ਼ਣ ਬਾਰੇ ਪੜਾਂਗੇ। ਇਹਨੂੰ ਅੰਗਰੇਜ਼ੀ ਦੇ ਵਿੱਚ Adverb ਆਖਦੇ ਆ। ਕਿਰਿਆ ਵਿਸ਼ੇਸ਼ਣ ਜੇਕਰ ਆਪਾਂ ਇਹਦੀ ਪਰਿਭਾਸ਼ਾ ਦੇਖੀਏ, ਕਹਿੰਦੇ ਜੋ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਦੇ ਹਨ ਉਹਨਾਂ ਨੂੰ ਕੀ ਕਿਹਾ ਜਾਂਦਾ? ਉਹਨਾਂ ਨੂੰ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਆਖਿਆ ਜਾਂਦਾ। ਕਿ ਕਿਰਿਆ ਕਿਉਂ ਹੋ ਰਹੀ ਆ, ਕਿੰਨੀ ਹੋ ਰਹੀ ਆ, ਕਿਵੇਂ ਹੋ ਰਹੀ ਆ, ਇਹ ਜਿਹੜੇ ਸਾਰੇ ਕਾਰਨ ਆ, ਇਹਨੂੰ ਆਪਾਂ ਜਿਹੜੇ ਇਹਦੇ 8 ਪ੍ਰਕਾਰ ਆ ਉਹਨਾਂ ਦੇ ਵਿੱਚ ਜਾਣਾਂਗੇ। ਪੰਜਾਬੀ ਦੇ ਵਿੱਚ ਜਿਹੜੀ ਕਿਰਿਆ ਵਿਸ਼ੇਸ਼ਣ ਆ, ਇਹ 8 ਪ੍ਰਕਾਰ ਦੇ ਆ। ਪਹਿਲਾ ਹੈਗਾ ਜੀ ਕਾਲਵਾਚਕ ਕਿਰਿਆ ਵਿਸ਼ੇਸ਼ਣ, ਦੂਸਰਾ ਹੈਗਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ, ਤੀਸਰਾ ਹੈਗਾ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ, ਚੌਥਾ ਹੈਗਾ ਜੀ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ, ਪੰਜਵਾਂ ਹੈਗਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ, ਛੇਵਾਂ ਹੈਗਾ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ, ਸੱਤਵਾਂ ਹੈਗਾ ਨਿਰਣੈਵਾਚਕ ਕਿਰਿਆ ਵਿਸ਼ੇਸ਼ਣ, ਅੱਠਵਾਂ ਹੈਗਾ ਨਿਸ਼ਚੈਵਾਚਕ ਜਾਂ ਇਹਨੂੰ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਜਾਂਦਾ। ਹਾਂਜੀ, ਪਹਿਲਾ ਹੈਗਾ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਹੜੇ ਸ਼ਬਦ ਕਿਰਿਆ ਦੇ ਸਮੇਂ ਦੇ ਹੋਣ ਬਾਰੇ ਦੱਸਦੇ ਹਨ ਉਹਨਾਂ ਨੂੰ ਕਾਲਵਾਚਕ ਕਿਰਿਆ ਵਿਸ਼ੇਸ਼ਣ ਕਿਹਾ ਜਾਂਦਾ ਹੈ। ਕਿ ਸਾਨੂੰ ਟਾਈਮ ਦਾ ਪਤਾ ਲੱਗਦਾ ਕਿ ਕਦੋਂ ਹੋਈ ਹੈ ਇਹ ਕਿਰਿਆ, ਇਹਨੂੰ ਕੀ ਕਿਹਾ ਜਾਊਗਾ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਇਹਦੀ ਐਗਜ਼ਾਮਪਲ ਦੇਖੋ, ਜਿਵੇਂ ਸ਼ਾਮ ਨੂੰ ਸੀਤਾ ਰੋਜ਼ ਆਉਂਦੀ ਹੈ। ਇਹਦੇ ਵਿੱਚ ਜਿਹੜਾ ਸ਼ਾਮ ਸ਼ਬਦ ਆ, ਇਹ ਆਪਾਂ ਨੂੰ ਦੱਸ ਰਿਹਾ ਨਾ ਵੀ ਕਦੋਂ ਆਉਂਦੀ ਆ, ਸ਼ਾਮ ਨੂੰ ਆਉਂਦੀ ਆ, ਤੇ ਇਹ ਕੀ ਹੋ ਜਾਊਗਾ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਪਿਤਾ ਜੀ ਹਰ ਰੋਜ਼ ਸੈਰ ਕਰਦੇ ਹਨ, ਕਦੋਂ ਕਰਦੇ ਆ ਜੀ ਉਹ? ਹਰ ਰੋਜ਼ ਕਰਦੇ ਆ, ਤੇ ਇਹ ਕਾਹਦੇ ਵਿੱਚ ਆ ਜਾਊਗਾ ਜੀ? ਕਾਲਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ। ਦੂਸਰਾ ਹੈਗਾ ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਕਹਿੰਦੇ ਜਿਹੜੇ ਸ਼ਬਦ ਕਿਰਿਆ ਦੀ ਸੰਖਿਆ ਗਿਣਤੀ ਬਾਰੇ ਦੱਸਦੇ ਹਨ, ਜਿੱਥੋਂ ਆਪਾਂ ਨੂੰ ਸੰਖਿਆ ਜਾਂ ਗਿਣਤੀ ਦਾ ਪਤਾ ਲੱਗਦਾ, ਉਹਨੂੰ ਆਪਾਂ ਕੀ ਕਹਾਂਗੇ ਜੀ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਕਿ ਕਿੰਨੀ ਇਹਦੀ ਗਿਣਤੀ ਆ, ਇਹਦੇ ਬਾਰੇ ਆਪਾਂ ਨੂੰ ਪਤਾ ਲੱਗੇ, ਜਿਵੇਂ 1, 2, 3, ਬਾਰ-ਬਾਰ, ਦੁਬਾਰਾ ਆਦਿ। ਇਹਦੀ ਐਗਜ਼ਾਮਪਲ ਦੇਖੋ, ਜਿਵੇਂ ਰਾਮ ਦੁਬਾਰਾ ਦਿੱਲੀ ਗਿਆ। ਇਹਦੇ ਵਿੱਚ ਜਿਹੜਾ ਦੁਬਾਰਾ ਸ਼ਬਦ ਆ, ਇਹ ਗਿਣਤੀ ਦੱਸ ਰਿਹਾ ਵੀ ਕਿੰਨੀ ਵਾਰ ਗਿਆ ਉਹ, ਦੁਬਾਰਾ ਗਿਆ ਦਿੱਲੀ। ਇਸ ਤੋਂ ਬਾਅਦ ਹੈਗਾ ਜਿਵੇਂ ਬੱਚਾ ਬਾਰ-ਬਾਰ ਉੱਠਦਾ ਹੈ, ਇਸ ਦੇ ਵਿੱਚ ਆਪਾਂ ਨੂੰ ਗਿਣਤੀ ਦੱਸ ਰਿਹਾ ਕਿੰਨੀ ਵਾਰ ਉੱਠਦਾ ਜੀ ਉਹ, ਬਾਰ-ਬਾਰ ਉੱਠਦਾ ਹੈ। ਉਸ ਨੂੰ ਆਪਾਂ ਕੀ ਕਹਾਂਗੇ? ਸੰਖਿਆਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਤੀਸਰਾ ਹੈਗਾ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਸਥਾਨਵਾਚਕ ਕਿਰਿਆ ਵਿਸ਼ੇਸ਼ਣ ਉਹ ਹੁੰਦੇ ਆ, ਕਹਿੰਦੇ ਜਿਹੜੇ ਸ਼ਬਦ ਕਿਰਿਆ ਦੇ ਹੋਣ ਦੇ ਸਥਾਨ ਬਾਰੇ ਦੱਸਦੇ ਹਨ ਉਹਨਾਂ ਨੂੰ ਆਪਾਂ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਆਖਦੇ ਹਾਂ। ਜਿਵੇਂ ਉੱਤੇ, ਹੇਠਾਂ, ਅੰਦਰ, ਬਾਹਰ, ਇਹ ਸਾਰੇ ਕੀ ਹੈ ਜੀ? ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦੇ ਵਿੱਚ ਆ ਜਾਂਦੇ ਆ। ਇਹਦੀ ਉਦਾਹਰਨ ਦੇਖੋ, ਜਿਵੇਂ ਰਾਮ ਪਟਿਆਲੇ ਰਹਿ ਰਿਹਾ ਹੈ। ਇਹਦੇ ਵਿੱਚ ਆਪਾਂ ਨੂੰ ਕਿੱਥੇ ਦਾ ਪਤਾ ਲੱਗਦਾ ਕਿ ਰਾਮ ਕਿੱਥੇ ਰਹਿ ਰਿਹਾ? ਪਟਿਆਲੇ।
ਦੂਸਰੀ, ਬੱਚੇ ਕਮਰੇ ਵਿੱਚ ਆ ਗਏ। ਕਿੱਥੇ ਆ ਗਏ ਜੀ? ਕਮਰੇ ਵਿੱਚ। ਤਾਂ ਇਹ ਹੈਗਾ ਜੀ ਸਥਾਨਵਾਚਕ ਕਿਰਿਆ ਵਿਸ਼ੇਸ਼ਣ। ਚੌਥਾ ਹੈਗਾ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਉਹ ਹੁੰਦਾ ਜਦੋਂ ਅਸੀਂ ਕਹਿੰਦੇ ਜਗ੍ਹਾ, ਵਿਅਕਤੀ, ਵਸਤੂ ਆਦਿ ਦੀਆਂ ਕਿਸਮਾਂ ਜਾਂ ਪ੍ਰਕਾਰ ਦੇਖਦੇ ਹਾਂ, ਉਹਨੂੰ ਆਪਾਂ ਕੀ ਕਹਾਂਗੇ ਜੀ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਤੇ ਜਿਹੜੇ ਸ਼ਬਦ ਕਿਰਿਆ ਦੇ ਤਰੀਕੇ ਜਾਂ ਢੰਗ ਦੱਸਦੇ ਆ, ਉਹਨੂੰ ਆਪਾਂ ਕੀ ਕਹਾਂਗੇ ਜੀ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਇਸ ਤਰ੍ਹਾਂ, ਇਸ ਪ੍ਰਕਾਰ, ਉਸ ਤਰ੍ਹਾਂ ਆਦਿ। ਐਗਜ਼ਾਮਪਲ ਦੇਖੋ, ਜਿਵੇਂ ਬੱਚਾ ਹੌਲੀ ਹੌਲੀ ਬੋਲਦਾ ਹੈ। ਕਿਵੇਂ ਬੋਲਦਾ ਬੱਚਾ? ਹੌਲੀ ਹੌਲੀ ਬੋਲਦਾ। ਤਾਂ ਇਹ ਕੀ ਹੈ ਜੀ? ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ ਦੀ ਉਦਾਹਰਨ। ਹਾਂਜੀ, ਪੰਜਵਾਂ ਹੈਗਾ ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਕਾਰਨਵਾਚਕ ਕਿਰਿਆ ਵਿਸ਼ੇਸ਼ਣ ਉਹ ਹੁੰਦੇ ਆ, ਕਹਿੰਦੇ ਜਿਹੜੇ ਸ਼ਬਦਾਂ ਤੋਂ ਕਿਰਿਆ ਦੇ ਹੋਣ ਅਰਥਾਤ ਵਾਪਰਨ ਦੇ ਕਾਰਨ ਸੰਬੰਧੀ ਜਾਣਕਾਰੀ ਮਿਲੇ, ਆਪਾਂ ਨੂੰ ਕੋਈ ਰੀਜ਼ਨ ਮਿਲੇ, ਉਹਨੂੰ ਆਪਾਂ ਕੀ ਕਹਾਂਗੇ ਜੀ? ਕਾਰਨਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਇਸ ਲਈ, ਇਸ ਤਰ੍ਹਾਂ ਆਦਿ। ਹਾਂਜੀ, ਇਹਦੀ ਉਦਾਹਰਨ ਦੇਖੋ, ਕਹਿੰਦੇ ਬੇਬੇ ਪੇਕੇ ਗਈ ਕਿਉਂਕਿ ਨਾਨਾ ਬਿਮਾਰ ਸੀ। ਇਹਦੇ ਵਿੱਚ ਕਿਉਂ ਬਾਰੇ ਆਪਾਂ ਨੂੰ ਪਤਾ ਲੱਗਦਾ ਵੀ ਪੇਕੇ ਕਿਉਂ ਗਈ। ਜਿਹੜਾ ਕਿਉਂਕਿ ਸ਼ਬਦ ਆ, ਉਹ ਆਪਾਂ ਨੂੰ ਇਹਦਾ ਕਾਰਨ ਦੱਸ ਰਿਹਾ ਹੈਗਾ। ਠੀਕ ਹੈ ਜੀ। ਦੂਸਰਾ ਹੈਗਾ ਰਾਮ ਨੇ ਮਿਹਨਤ ਕੀਤੀ ਇਸ ਲਈ ਪਾਸ ਹੋ ਗਿਆ। ਇਹਦੇ ਵਿੱਚ ਜਿਹੜਾ ਇਸ ਲਈ ਸ਼ਬਦ ਆ, ਉਹ ਆਪਾਂ ਨੂੰ ਕਾਰਨ ਦੱਸ ਰਿਹਾ ਕਿ ਉਹਨੇ ਮਿਹਨਤ ਕੀਤੀ ਤਾਂ ਉਹ ਪਾਸ ਹੋ ਗਿਆ। ਹਾਂਜੀ, ਛੇਵਾਂ ਹੈਗਾ ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ ਉਹ ਹੁੰਦਾ, ਕਹਿੰਦੇ ਜਿਹੜੇ ਸ਼ਬਦ ਕਿਰਿਆ ਦੀ ਮਿਣਤੀ ਜਾਂ ਨਾਪ ਤੋਲ ਬਾਰੇ ਦੱਸਦੇ ਆ, ਉਹਨਾਂ ਨੂੰ ਆਪਾਂ ਕੀ ਕਹਾਂਗੇ ਜੀ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਇਹਦੇ ਵਿੱਚ ਦੇਖੋ ਜਿਵੇਂ ਲੀਟਰ, ਮੀਟਰ, ਕਿਲੋ ਆਦਿ। ਉਦਾਹਰਨ ਦੇਖੋ ਜਿਹਦੀ, ਜਿਵੇਂ ਥੋੜਾ ਜਿਹਾ ਅੱਗੇ ਹੋ ਜਾਵੋ। ਇਹਦੇ ਵਿੱਚ ਆਪਾਂ ਨੂੰ ਕਿੰਨਾ ਪਤਾ ਲੱਗਦਾ ਵੀ ਕਿੰਨਾ ਅੱਗੇ ਹੋ ਜਾਵੋ? ਥੋੜਾ ਜਿਹਾ। ਦੂਸਰਾ ਦੇਖੋ, 2 ਲੀਟਰ ਦੁੱਧ ਲੈ ਕੇ ਆਓ। ਕਿੰਨਾ ਲੈ ਕੇ ਆਓ ਜੀ? 2 ਲੀਟਰ। ਆਪਾਂ ਨੂੰ ਇਹਦੀ ਨਾਪਤੋਲ ਤੇ ਮਿੰਤੀ ਬਾਰੇ ਪਤਾ ਲੱਗਦਾ, ਇਹਨੂੰ ਆਪਾਂ ਕੀ ਕਹਾਂਗੇ ਜੀ? ਪਰਿਮਾਣਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਸੱਤਵਾਂ ਹੈਗਾ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਇਹਦੀ ਪਰਿਭਾਸ਼ਾ ਦੇਖੋ ਜੀ, ਕਹਿੰਦੇ ਜਿਹੜੇ ਸ਼ਬਦ ਕਿਸੇ ਕੰਮ ਦੇ ਹੋਣ ਜਾਂ ਨਾ ਹੋਣ ਦਾ ਨਿਰਣਾ ਦੱਸਦੇ ਹਨ, ਉਹਨਾਂ ਨੂੰ ਆਪਾਂ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਜੀ ਹਾਂ, ਨਹੀਂ, ਕਦੇ ਨਹੀਂ, ਚੰਗਾ ਜੀ ਆਦਿ। ਹਾਂਜੀ, ਇਹਦੀ ਉਦਾਹਰਨ ਦੇਖੋ, ਜੀ ਹਾਂ ਤੁਹਾਡੀ ਆਗਿਆ ਸਿਰ ਮੱਥੇ। ਇਹਦੇ ਵਿੱਚ ਜਿਹੜਾ ਜੀ ਹਾਂ ਸ਼ਬਦ ਆ, ਉਹ ਆਪਾਂ ਨੂੰ ਕੰਮ ਦੇ ਹੋਣ ਬਾਰੇ ਦੱਸ ਰਿਹਾ ਹੈਗਾ। ਇਹਦੇ ਵਿੱਚ ਦੇਖੋ, ਜੀ ਨਹੀਂ ਮੈਥੋਂ ਇਹ ਕੰਮ ਨਹੀਂ ਹੋ ਸਕਦਾ। ਇਹਦੇ ਵਿੱਚ ਜਿਹੜਾ ਜੀ ਨਹੀਂ ਸ਼ਬਦ ਆ, ਉਹ ਕੰਮ ਦੇ ਨਾ ਹੋਣ ਦਾ ਨਿਰਣਾ ਦੱਸ ਰਿਹਾ, ਤਾਂ ਆਪਾਂ ਇਹਨੂੰ ਕੀ ਕਹਾਂਗੇ ਜੀ? ਨਿਰਣਾਵਾਚਕ ਕਿਰਿਆ ਵਿਸ਼ੇਸ਼ਣ। ਹਾਂਜੀ, ਅੱਠਵਾਂ ਹੈਗਾ ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਇਹਨੂੰ ਤਾਕੀਦਵਾਚਕ ਕਿਰਿਆ ਵਿਸ਼ੇਸ਼ਣ ਵੀ ਕਿਹਾ ਜਾਂਦਾ। ਇਹਦੀ ਪਰਿਭਾਸ਼ਾ ਦੇਖੋ ਜੀ, ਕਹਿੰਦੇ ਜਿਸ ਕਿਰਿਆ ਵਿਸ਼ੇਸ਼ਣ ਤੋਂ ਕਿਰਿਆ ਦੇ ਕੰਮ ਦੀ ਪਕਿਆਈ ਜਾਂ ਤਾਕੀਦ ਬਾਰੇ ਜਾਣਕਾਰੀ ਮਿਲੇ, ਉਹਨੂੰ ਆਪਾਂ ਕੀ ਕਹਾਂਗੇ ਜੀ? ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ। ਜਿਵੇਂ ਜ਼ਰੂਰ, ਬਿਲਕੁਲ ਨਹੀਂ, ਬੇਸ਼ੱਕ ਆਦਿ। ਇਹਦੀ ਉਦਾਹਰਨ ਦੇਖੋ ਜੀ, ਮੈਂ ਕੱਲ ਸਿਨੇਮਾ ਵੇਖਣ ਜ਼ਰੂਰ ਜਾਵਾਂਗਾ। ਇਹਦੇ ਵਿੱਚ ਜਿਹੜਾ ਜ਼ਰੂਰ ਸ਼ਬਦ ਆ, ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦਾ ਉਦਾਹਰਨ ਆ। ਦੂਸਰਾ ਹੈਗਾ, ਮੈਂ ਤੇਰੀ ਗੱਲ ਬਿਲਕੁਲ ਨਹੀਂ ਮੰਨਦਾ। ਇਹਦੇ ਵਿੱਚ ਜਿਹੜਾ ਬਿਲਕੁਲ ਸ਼ਬਦ ਆ, ਉਹ ਨਿਰਣਾਵਾਚਕ ਕਿਰਿਆ ਵਿਸ਼ੇਸ਼ਣ ਦਾ ਉਦਾਹਰਨ ਆ ਜੀ। ਧੰਨਵਾਦ।